ਸਭ ਨੂੰ ਪ੍ਰਭ ਯਿਸੂ ਸਿੱਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਸਾਰੀ ਦੁਨੀਆ ਦੇ ਵਿੱਚ ਇੱਕੋ ਇੱਕ ਯਿਸੂ ਨਾਮ ਹੀ ਦਿੱਤਾ ਗਿਆ ਜਿਹਦੇ ਤੋਂ ਔਨੁਖ ਜਾਤੀ ਦੀ ਮੁਕਤੀ ਆ ਅੱਜ 22 ਦਸੰਬਰ ਨੂੰ ਕਿਨੂ ਖੁਸ਼ੀਪੁਰ ਵਿੱਚ ਹਰ ਸਾਲ ਜਿਹੜਾ ਇੱਕ ਸੋਭਾ ਯਾਤਰਾ ਦਾ ਆਯੋਜਨ ਕੀਤਾ ਜਾਂਦਾ ਇਹ ਸੋਭਾ ਯਾਤਰਾ ਸਾਡੇ ਪਿੰਡ ਖੁਸ਼ੀਪੁਰ ਦੇ ਕੋਨੇ-ਕੋਨੇ ਤੱਕ ਜਾਂਦੀ ਆ ਔਰ ਇਸ ਵਿੱਚ ਹਰ ਧਰਮ ਦੇ ਲੋਕ ਜਿਹੜੇ ਸਮਲ ਹੁੰਦੇ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਯਾਤਪਾਤ ਦਾ ਵਿਕਤਰਾ ਨਹੀਂ ਆ ਹਰ ਘਰ ਦੇ ਵਿੱਚ ਲੰਗਰ ਤਿਆਰ ਕੀਤੇ ਜਾਂਦੇ ਨੇ ਸੰਤਾਂ ਦੇ ਲਈ ਔਰ ਇੱਕ ਦੂਜੇ ਨੂੰ ਵਧਾਈ ਸੰਦੇਸ਼ ਜਿਹੜਾ ਉਹ ਦਿੱਤਾ ਜਾਂਦਾ ਜਿਵੇਂ ਸੀ ਪ੍ਰ부 ਦੇ ਪਾਕ ਵਚਨ ਦੇ ਵਿੱਚ ਪੜਦੇ ਹਾਂ ਸੰਤ ਯੋਹਨਾ ਦੀ ਜੇਲ ਉਹਦਾ ਤਿੰਨ ਬਾਪ ਉਹਦੀ 16 ਦੇ ਵਿੱਚ ਲਿਖਿਆ ਕਿਉਂਕਿ ਕੁਦਾ ਨੇ ਸੰਸਾਰ ਨਾਲ ਇੰਨਾ ਪਿਆਰ ਕੀਤਾ ਇਹ ਆਪਣਾ ਇਕਲੌਤਾ ਪੁੱਤਰ ਸੰਸਾਰ ਲਈ ਬਖਸ਼ ਦਿੱਤਾ ਜੋ ਜੋ ਯਿਸੂ ਮਸੀਹ ਕੋਈ ਅਜਿਆ ਗੁਰੂ ਨਹੀਂ ਆ ਕਿ ਕਿਸੇ ਧਰਮ ਦਾ ਆ ਕਿਸੇ ਜਾਤ ਦਾ ਆ ਜਾਂ ਕਿਸੇ ਫਿਰਕੇ ਦਾ ਵਾ ਯਿਸੂ ਮਸੀਹ ਪਰਮੇਸ਼ਰ ਦਾ ਪੁੱਤਰ ਆ ਔਰ ਸਾਰੀ ਦੁਨੀਆ ਨੂੰ ਪਿਆਰ ਕਰਦਾ ਅੱਜ ਜੋ ਕੋਈ ਉਸਤੇ ایمان ਲਿਆਵੇ ਨਾਸ਼ ਨਾ ਹੋਵੇ ਸਗੋਂ ਅਨੰਤ ਜੀਵਨ ਪਾਵੇ ਸ੍ਰਿਸ਼ਟੀਕਰਤਾ ਪਰਮੇਸ਼ਰ ਨੇ ਸੰਸਾਰ ਨੂੰ ਬਚਾਉਣ ਦੇ ਲਈ ਆਪਣੇ ਇਕਲੌਤੇ ਬੇਟੇ ਬਦਵੰਦੀ ਯਿਸੂ ਨੂੰ ਇਸ ਦਰ ਤੇ ਉਤੇ ਭੇਜਿਆ ਤੇ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਮੌਕੇ ਉਤੇ ਜੜੇ ਕਿ ਅੱਜ ਦਾ ਜੋ ਦਿਨ ਹੈ 크리스마ਸ ਡੇ ਇਹ ਪੂਰੇ ਸੰਸਾਰ ਦੇ ਲੋਕਾਂ ਵਿੱਚ ਹਰ ਧਰਮ ਦੇ ਵਿੱਚ ਹਰ ਜਾਤ ਦੇ ਵਿੱਚ ਬੜੀ ਖੁਸ਼ੀ ਦੇ ਨਾਲ ਮਨਾਇਆ ਜਾਂਦਾ ਹੈ। ਉਹਦੇ ਨਾਲ ਚਰਚ ਦੇ ਹੋਰ ਆਗੂ ਸ਼ਵਾਨ ਮੌਜੂਦ ਉਹਨਾਂ ਨਾਲ ਗੱਲਬਾਤ ਕਰ ਦੂ। ਮੇਰੇ ਵੱਲੋਂ ਸਭ ਨੂੰ ਪਿਆਰ ਭਰ ਇਲਾਮ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਲੋਕਾਂ ਨੂੰ ਮੇਰੇ ਵੱਲੋਂ ਪਿਆਰ ਭਰ ਇਲਾਮ ਮੈਂ ਨਗਰ ਖੁਸ਼ੀਪੁਰ ਤੋਂ ਮੇਜਰ ਮਸੀਹ ਸਭ ਨੂੰ ਪ੍ਰਭ ਯਿਸੂ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਸਭ ਦੇ ਲਈ ਕਾਮਨਾ ਕਰਦਾ ਹਾਂ ਕਿ ਖੁਦਾਵੰਦ ਸਭ ਦੇ ਲਈ ਵੱਡਾ ਦਿਨ ਔਰ ਨਵਾਂ ਸਾਲ ਮੁਬਾਰਕ ਲੈ ਕੇ ਆਵੇ ਸਭ ਖੁਸ਼ੀਆਂ ਖੇੜਿਆਂ ਵਿੱਚ ਵਸਣ ਔਰ ਪ੍ਰਭ ਯਿਸੂ ਦਾ ਜਨਮ ਦਿਹਾੜਾ ਬਲਕਿ ਪੰਜਾਬ ਨਹੀਂ ਇਹ ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ ਪ੍ਰਭ ਯਿਸੂ ਦੇ ਜਨਮ ਦਿਹਾੜਾ ਬੜੀ ਸਰਦਾਪੂਰਵਕ ਦੇ ਨਾਲ ਸਾਡਾ ਇਹ ਨਗਰ ਰਲ ਮਿਲ ਕੇ ਸਾਰਿਆਂ ਧਰਮਾਂ ਦੇ ਲੋਕ ਸਾਰੀਆਂ ਜਾਤਾਂ ਦੇ ਲੋਕ ਸਭ ਰਲ ਮਿਲ ਕੇ ਇੱਕ ਤਰਫਾ ਹੋ ਕੇ ਪ੍ਰਭੂ ਯਿਸੂਮ ਸਿੱਦਾ ਜਨਮ ਦਿਹਾੜਾ ਮਨਾਉਂਦੇ ਹਨ ਔਰ ਮੈਂ ਫੇਰ ਦੁਬਾਰਾ ਆਪਣੇ ਇਲਾਕੇ ਨੂੰ ਵਸਦਿਆਂ ਸਾਰੀਆਂ ਕੌਮਾਂ ਨੂੰ ਆਪਣੇ ਵੱਲੋਂ ਪਿਆਰ ਭਰ ਇਸਲਾਮ ਆਖਦਾ ਹਾਂ ਕੋਈ ਹੋਰ ਆਗੂ ਜਵਾਨ ਸਾਡੇ ਨਾਲ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹੋ ਜੀ ਕੀ ਆਪਣਾ ਨਾਮ ਜੀ ਮੇਰਾ ਨਾਮ ਡੈਨੀਅਲ ਆ ਮੈਂ ਸਮੂਹ ਸੰਗਤ ਜਿਹੜੀ ਮਸੀਹ ਨਾਲ ਪਿਆਰ ਕਰਨ ਵਾਲੇ ਲੋਕ ਨੇ ਔਰ ਜਿੱਥੇ-ਜਿੱਥੇ ਵੀ ਮਨੁੱਖ ਜਾਤੀ ਨਾਲ ਸੰਬੰਧ ਰੱਖਦੇ ਨੇ ਲੋਕ ਉਹਨਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਔਰ ਨਵੇਂ ਸਾਲ ਦੀ ਵਧਾਈ ਦਿਨਾ ਔਰ ਕਾਮਨਾ ਕਰਦਾ ਕਿ ਸਾਰੀ ਦੁਨੀਆ ਦੇ ਵਿੱਚ ਇੱਕੋ ਇੱਕ ਯਿਸੂ ਨਾਮ ਹੀ ਦਿੱਤਾ ਗਿਆ ਜਿਹਦੇ ਤੋਂ ਮਨੋਖ ਜਾਤੀ ਦੀ ਮੁਕਤੀ ਆ ਕਿਉਂਕਿ ਜੋ ਯਿਸੂ ਮਸੀਹ ਕੋਈ ਅਜਿਆ ਗੁਰੂ ਨਹੀਂ ਆ ਕਿ ਕਿਸੇ ਧਰਮ ਦਾ ਆ ਕਿਸੇ ਜਾਤ ਦਾ ਆ ਜਾਂ ਕਿਸੇ ਫਿਰਕੇ ਦਾ ਵਾ ਯਿਸੂ ਮਸੀਹ ਪਰਮੇਸ਼ਰ ਦਾ ਪੁੱਤਰ ਆ ਔਰ ਸਾਰੀ ਦੁਨੀਆ ਨੂੰ ਪਿਆਰ ਕਰਦਾ ਔਰ ਸਾਰੇ ਲੋਕ ਮੈਂ ਸਮਝਦਾ ਵੀ ਜਿੰਨਾ ਯਿਸੂ ਮਸੀਹ ਨੂੰ ਮੰਨਣਾ ਸੌਖਾ ਆ ਉਨਾ ਹੋਰ ਕਿਸੇ ਨੂੰ ਨਹੀਂ ਕਿਉਂਕਿ ਯਿਸੂ ਮਸੀਹ ਨੂੰ ਭਾਵੇਂ ਕੋ ਸਿੱਖ ਹੁੰਦੇ ਆਇਆ ਸਿੱਖ ਵੀ ਯਿਸੂਸੀ ਨੂੰ ਮੰਨਦੇ ਨੇ ਔਰ Hindu ਕਈ Hindu ਰਹਿੰਦੇ ਆ ਵੀ ਯਿਸੂਸੀ ਨੂੰ ਮੰਨਦੇ ਨੇ ਇਸ ਕਰਕੇ ਇਸਾਈ ਵੀ ਮੰਨਦੇ ਨੇ ਹੋਰ ਵੀ ਜਿੰਨੀਆਂ ਜਾਤਾਂ ਦੇ ਲੋਕ ਨੇ ਸਾਰੇ ਯਿਸੂਸੀ ਨੂੰ ਮੰਨਦੇ ਨੇ ਕਿਉਂਕਿ ਯਿਸੂ ਮਸੀਹ ਕੋਈ ਧਰਮ ਬਦਲਣ ਦੇ ਵਾਸਤੇ ਨਹੀਂ ਕੋਈ ਜਾਤ ਬਦਲਣ ਵਾਸਤੇ ਨਹੀਂ ਕੋਈ ਕਿਸ ਦੀ ਕਾਸਟ ਬਦਲਣ ਵਾਸਤੇ ਨਹੀਂ ਯਿਸੂ ਮਸੀਹ ਦਾ ਇੱਕ ਹੀ ਮਨੋਰਥ ਆ ਕਿ ਇਨਸਾਨ ਜਿਹੜਾ ਵਾ ਉਹ ਪਾਪਾ ਤੋਂ ਰਹਿਤ ਰਹੇ ਇਨਸਾਨ ਜਿਹੜਾ ਮਨੁੱਖ ਮਨੁੱਖ ਦੇ ਨਾਲ ਪਿਆਰ ਕਰੇ ਔਰ ਦੁਨੀਆ ਦੇ ਵਿੱਚ ਅਮਨ ਸ਼ਾਂਤੀ ਰਹੇ ਲੋਕ ਭਾਈਚਾਰਕ ਸਾਜ ਨੂੰ ਬਣਾ ਕੇ ਰੱਖਣਾ ਲੋਕ ਮੁਹੱਬਤ ਕਰਨ ਕਿਸੇ ਨਾਲ ਕੋਈ ਕਿਸੇ ਨਾਲ ਵੈਰ ਨਹੀਂ ਕਿ ਇਹ ਨਾ ਕੋਈ ਵਿਰੋਧ ਨਹੀਂ ਯਿਸੂ ਮਸੀਹ ਦੇ ਆਉਣ ਦਾ ਇੱਕ ਹੀ ਕਾਰਨ ਆ ਕਿ ਸਾਰੇ ਲੋਕ ਪ੍ਰਭੂ ਯਿਸੂ ਮਸੀਹ ਦੇ ਨਾਮ ਚ ਮੁਕਤੀ ਪਾਉਣ ਔਰ ਸਾਰੇ ਲੋਕ ਨਾਲ ਮਿਲ ਕੇ ਪਿਆਰ ਮੁਹੱਬਤ ਦੇ ਨਾਲ ਸ਼ਾਂਤੀ ਦੇ ਨਾਲ ਜੀਣ ਔਰ ਸਾਰੇ ਇੱਕ ਦੂਸਰੇ ਨਾਲ ਪਿਆਰ ਕਰਨ ਸੋ ਮੈਂ ਇਸ ਦਿਨ ਦੇ ਉੱਤੇ ਨਵੇਂ ਸਾਲ ਦੀਆਂ ਔਰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਸਮੁੱਚੇ ਜਗਤ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਧੰਨਵਾਦ ਸਿਕਾ ਜੀ ਮੈਂ ਤੁਹਾਡਾ ਆਪਣਾ ਲਾਪਰੇ ਛੇ ਖੁਸ਼ੀਪੁਰ ਅੱਜ ਅਸੀਂ ਜਿਲ੍ਹਾ ਗਰਦਾਸਪੁਰ ਦੇ ਕਸਬਾ ਕਲਨਰ ਨਜ਼ੀਰ ਪਿੰਡ ਖੁਸ਼ੀਪੁਰ ਵਿੱਚ ਪਹੁੰਚੇ ਸੋ ਸਾਡੇ ਨਾਲ ਚਰਚ ਦੇ ਕੁਝ ਮੈਂਬਰਸ ਬਾਹਰ ਆ ਆਗੂ ਜਿਹੜੇ ਨੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਸਤਿਗੁਰ ਭਾਈ ਸੀਨਾ ਮੈਂ ਨਾਮ ਡੈਨੀਅਲ ਖੁਸ਼ੀਪੁਰ ਅੱਜ ਪਿੰਡ ਖੁਸ਼ੀਪੁਰ ਦੇ ਵਿੱਚ 크리스마ਸ ਦੇ ਤਿਹਾੜੀ ਨੂੰ ਮੱਦੇਨਜ਼ਰ ਰੱਖਦੇ ਹੋਏ ਵਿਸ਼ੇਸ਼ ਸੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹਰ ਸਾਲ ਦੀ ਤਰ੍ਹਾਂ 크리스마ਸ ਦਾ ਪ੍ਰੋਗਰਾਮ ਬਰੇ ਉਤਸ਼ਾਹ ਦੇ ਨਾਲ ਜਿਹੜਾ ਮਨਾਇਆ ਜਾਂਦਾ ਕ੍ਰਿਸਮਸ ਆ ਪ੍ਰੋਗਰਾਮ ਕੱਲੇ ਦੇਸ਼ 'ਚ ਨਹੀਂ ਪੂਰੇ ਦੁਨੀਆ ਦੇ ਵਿੱਚ ਜਿਹੜਾ 25 ਦਸੰਬਰ ਨੂੰ ਮਨਾ ਰਹੇ ਆ ਅੱਜ 24 ਦਸੰਬਰ ਨੂੰ ਪਿੰਨ ਖੁਸ਼ੀਪੁਰ ਵਿੱਚ ਹਰ ਸਾਲ ਜਿਹੜਾ ਇੱਕ ਸੋਭਾ ਯਾਤਰਾ ਦਾ ਆਯੋਜਨ ਕੀਤਾ ਜਾਂਦਾ ਇਹ ਸੋਭਾ ਯਾਤਰਾ ਸਾਡੇ ਪਿੰਨ ਖੁਸ਼ੀਪੁਰ ਦੇ ਕੋਨੇ-ਕੋਨੇ ਤੱਕ ਜਾਂਦੀ ਆ ਔਰ ਇਸ ਵਿੱਚ ਹਰ ਧਰਮ ਦੇ ਲੋਕ ਜਿਹੜੇ ਸ਼ਾਮਲ ਹੁੰਦੇ ਨੇ ਕਿਸੇ ਵੀ ਧਰਮ ਦਾ ਕੋਈ ਯਾਤਪਾਦ ਦਾ ਵਿਕਤਰਾ ਨਹੀਂ ਆ ਹਰ ਘਰ ਦੇ ਵਿੱਚ ਲੰਗਰ ਤਿਆਰ ਕੀਤੇ ਜਾਂਦੇ ਨੇ ਸੰਤਾਂ ਦੇ ਲਈ ਔਰ ਇੱਕ ਦੂਜੇ ਨੂੰ ਵਧਾਈ ਸੰਦੇਸ਼ ਜਿਹੜਾ ਉਹ ਦਿੱਤਾ ਜਾਂਦਾ ਚਰਚ ਦੇ ਵਿੱਚੋਂ ਬਹੁਤ ਵਧੀਆ ਮੈਸੇਜ ਜਿਹੜਾ ਉਹ ਸਾਰੀ ਸੰਗਤ ਦੇ ਲਈ ਜਾਂਦਾ ਵਾ ਔਰ ਇਸ ਚਰਚ ਦੇ ਵਿੱਚ ਵੀ ਆ ਸ਼ਾਮ ਨੂੰ ਤੁਸੀਂ ਦੇਖ ਲਿਓ ਹਰ ਧਰਮ ਦੇ ਲੋਕ ਜਿਹੜਾ ਇੱਥੇ ਪ੍ਰੋਗਰਾਮ ਦੇਖਣ ਲਈ ਆਉਣਗੇ ਔਰ ਮੈਂ ਇਹੀ ਚਾਹੁੰਦਾ ਕਿ ਹਰ ਜਗ੍ਹਾ ਇਸੇ ਤਰ੍ਹਾਂ ਹੀ ਪਿਆਰ ਬਣਿਆ ਰਵੇ ਔਰ ਜਿੱਥੇ ਜਿੱਥੇ ਵੀ ਕ੍ਰਿਸਮਸ ਦਾ ਪ੍ਰੋਗਰਾਮ ਲੋਕ ਮਨਾ ਰਹੇ ਨੇ ਬੜੀ ਸਰਦਾਂ ਭਾਵਨਾ ਦੇ ਨਾਲ ਔਰ ਭਾਈਚਾਰਕ ਦੇ ਸਾਂਝ ਨਾਲ ਹੀ ਮਨਾਉਣਾ ਸੋ ਸਾਡੇ ਨਾਲ ਕੁਝ ਹੋਰ ਮੈਂਬਰ ਆਗੂ ਸvaro ਮੌਜੂਦ ਹੋਣ ਨਾਲ ਗੱਲਬਾਤ ਕਰਦੇ ਸ੍ਰੀ ਬਾਠ ਕੀ ਬੋਲਣਾ ਸੋ ਸਰੇਪ ਐਂਪਲਾਵਨੋ ਜੇ ਆਈ ਐਸ ਐਮ ਸੀਡੀ मेरा नाम बोटजी राजू मैकलया ਤੇ ਅੱਜ ਅਸੀਂ ਪ੍ਰਭੇਸੂ ਸਿੰਘ ਦੇ ਜਨਮ ਦਿਹਾੜੇ ਦੇ ਖੁਸ਼ੀ ਦੇ ਮੌਕੇ ਦੇ ਉੱਤੇ ਸੋਭਾ ਯਾਤਰਾ ਕੱਢਣ ਦੀ ਜ਼ਾਰੀਹਾ ਜਦੋਂ ਅਸੀਂ ਪ੍ਰਭੂ ਦੇ ਪਾਕ ਵਚਨ ਦੇ ਵਿੱਚ ਪੜਦੇ ਹਾਂ ਸੰਤ ਯੋਹਨਾ ਦੀ ਅਜੇਲ ਉਹਦਾ ਤਿੰਨ ਬਾਪ ਉਹਦੀ 16 ਦੇ ਵਿੱਚ ਲਿਖਿਆ ਕਿਉਂਕਿ ਕੁਦਾ ਨੇ ਸੰਸਾਰ ਨਾਲ ਇੰਨਾ ਪਿਆਰ ਕੀਤਾ ਕਿ ਆਪਣਾ ਇਕਲੌਤਾ ਪੁੱਤਰ ਸੰਸਾਰ ਲਈ ਬਖਸ਼ ਦਿੱਤਾ ਤਾਂ ਜੋ ਕੋਈ ਉਸ ਉਤੇ ਈਮਾਨ ਲਿਆਵੇ ਨਾਸ਼ ਨਾ ਹੋਵੇ ਸਗੋਂ ਅਨੰਤ ਜੀਵਨ ਪਾਵੇ ਸ੍ਰਿਸ਼ਟੀਕਰਤਾ ਪਰਮੇਸ਼ਰ ਨੇ ਸੰਸਾਰ ਨੂੰ ਬਚਾਉਣ ਦੇ ਲਈ ਆਪਣੇ ਇਕਲੌਤੇ ਬੇਟੇ ਖੁਦਾਵੰਦੀ ਯਿਸੂ ਨੂੰ ਇਸ ਦਰਤੀ ਉਤੇ ਭੇਜਿਆ ਤੇ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਮੌਕੇ ਉਤੇ ਜਾਣੇ ਕਿ ਅੱਜ ਦਾ ਜੋ ਦਿਨ ਹੈ 크리스마ਸ ਡੇ ਇਹ ਪੂਰੇ ਸੰਸਾਰ ਦੇ ਲੋਕਾਂ ਵਿੱਚ ਹਰ ਧਰਮ ਦੇ ਵਿੱਚ ਹਰ ਜਾਤ ਦੇ ਵਿੱਚ ਬੜੀ ਖੁਸ਼ੀ ਦੇ ਨਾਲ ਮਨਾਇਆ ਜਾਂਦਾ ਹੈ ਜੋ 크리스마ਸ ਦਾ ਤਿਹਾਰ ਹੈ ਪਿਆਰ ਸ਼ਾਂਤੀ ਆਪਸੀ ਭਾਈਚਾਰੇ ਦਾ ਇੱਕ ਖਾਸ ਪ੍ਰਤੀਕ ਹੈ ਤੇ ਅਸੀਂ ਵੀ ਆਪਣੇ ਸੰਤ ਫਰਾਂਸਿਸ ਕੈਥਲਿਕ ਚਰਚ ਖੁਸ਼ੀਪੁਰ ਦੀ ਕਲੀਸਿਆ ਦੇ ਵੱਲੋਂ ਇਸ ਬਿੰਦ ਦੇ ਵਿੱਚ ਰਵਿਯਸਮ ਸੀ ਦੇਸ ਜਨਮ ਦਿਹਾੜੇ ਦਾ ਜੋ ਸੰਦੇਸ਼ ਹੈ ਉਹ ਲੈ ਕੇ ਜ਼ਾਰਿਹਾ ਤੇ ਇਹ ਜੋ ਖਾਸ ਰਵਿਯਸੂ ਦੇ ਜਨਮ ਦਿਹਾੜੇ ਦਾ ਸੰਦੇਸ਼ ਸ਼ਾਂਤੀ ਪਿਆਰ ਅਤੇ ਆਪਸੀ ਭਾਈਚਾਰੇ ਦਾ ਇੱਕ ਸੰਦੇਸ਼ ਹੈ ਇਹ ਸਿਰਫ ਇਸਾਈਅਤ ਲੋਕਾਂ ਦੇ ਬਾਤ ਨਹੀਂ ਬਲਕਿ ਪੂਰੇ ਸੰਸਾਰ ਦੇ ਬਾਤੇ ਇਹ ਜੋ ਸਾਡਾ ਕੋਸ਼ੀ ਦਾ ਜਿਹੜਾ ਸੰਦੇਸ਼ ਹੈ ਕਿ ਜਿੱਦਾਂ ਪ੍ਰਭੂ ਨੇ ਸੰਸਾਰ ਨਾਲ ਪਿਆਰ ਕੀਤਾ ਤੇ ਉਹ ਸਾਨੂੰ ਵੀ ਇਹੀ ਸਿਖਾਉਂਦਾ ਵਾ ਕਿ ਸਾਨੂੰ ਵੀ ਹਰ ਇੱਕ ਲੋਕ ਇੱਕ ਦੂਜੇ ਨਾਲ ਪਿਆਰ ਕਰਨਾ ਚਾਹੀਦਾ ਵਾ ਤੇ ਇੱਕ ਦੂਜੇ ਦੇ ਨਾਲ ਮੇਲ ਮਲਾਪ ਦੇ ਵਿੱਚ ਰਹਿਣਾ ਚਾਹੀਦਾ ਸੋ ਅਸੀਂ ਆਪਣੀ ਇਸ ਪੂਰੀ ਕਲਿਸਿਆ ਦੇ ਵੱਲੋਂ ਸਾਡੇ ਮਾਨਯੋਗ ਫਾਦਰ ਪਰਵੇਸ਼ ਜੀ ਦੇ ਵੱਲੋਂ ਅਤੇ ਆਪਣੀ ਪੂਰੀ ਪੈਰਿਸ ਕੌਂਸਲ ਦੇ ਵੱਲੋਂ ਅੱਜ ਇਸ ਖੁਸ਼ੀ ਦੇ ਮੌਕੇ ਉਤੇ ਸਾਰੇ ਭੈਣ ਭਰਾਵਾਂ ਨੂੰ ਰਬੀਅਸ ਸਿੰਘ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਨਵੇਂ ਸਾਲ ਦੀਆਂ ਸਭ ਕਾਮਨਾਵਾਂ ਭੇਟ ਚੜਾਉਂਦੇ ਹਾਂ